ਅੱਜ ਸਮਾਣਾ ਦੇ ਦੋ ਸੌ ਬੱਤੀ ਬੂਥਾਂ ਤੇ VOTING ਹੋਈ। ਐਸਡੀਐਮ ਰੀਚਾ ਗੋਇਲ ਵੱਲੋਂ ਬੂਥਾਂ ਤੇ ਚੈਕਿੰਗ ਕੀਤੀ ਗਈ। ਉਹਨਾਂ ਕਿਹਾ ਕਿ ਸਮਾਣਾ ਵਿੱਚ ਸੱਤ ਮਾਡਲ ਬੂਥ ਬਣਾਏ ਗਏ ਹਨ ਅਤੇ ਇੱਕ ਬੂਥ ਪਿੰਕ ਅਤੇ ਇੱਕ ਗ੍ਰੀਨ ਬਣਾਇਆ ਗਿਆ ਹੈ। ਵੋਟਰਾਂ ਲਈ ਟੈਂਟ ਤੇ ਪੀਣ ਦੇ ਪਾਣੀ ਦਾ ਪ੍ਰਬੰਧ, ਪੱਖੇ ਅਤੇ ਕੂਲਰ ਲਗਾਏ ਗਏ ਹਨ ਤਾਂ ਕਿ ਵੋਟਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਾ ਆਵੇ। ਇਸ ਮੌਕੇ ਕੈਬਨਿਟ ਮੰਤਰੀ ਚਰਨ ਸਿੰਘ ਜੌੜਾ ਮਾਜਰਾ ਵੀ ਆਮ ਆਦਮੀ ਪਾਰਟੀ ਦੇ ਟੈਂਟਾਂ ਵਿੱਚ ਬੈਠੇ ਨਜ਼ਰ ਆਏ। ਉਹਨਾਂ ਕਿਹਾ ਕਿ ਸਮਾਣਾ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਹਾਂ ਕਿ ਅਮਨ ਸ਼ਾਂਤੀ ਨਾਲ ਵੋਟਾਂ ਪਾਈਆਂ ਗਈਆਂ ਅਤੇ ਆਪਣਾ ਭਾਈਚਾਰਾ ਬਣਾ ਕੇ ਰੱਖਿਆ ਗਿਆ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਨਾ ਹਲਕਾ ਏਸੀ ਇੱਕ ਸੌ ਸੋਲਾਂ ਸਮਾਣਾ ਹਲਕਾ ਟੋਟਲ ਦੋ ਸੌ ਬੱਤੀ ਬੂਥ ਨੇ, ਜਿਨ੍ਹਾਂ ਵਿੱਚੋਂ ਅਸੀਂ ਸੱਤ ਮਾਡਲ ਬੂਥ ਬਣਾਏ ਆ, ਇੱਕ ਪਿੰਕ ਬੂਥ ਬਣਾਇਆ ਜਿਸ 'ਚ ਸਾਰਾ ਮਤਲਬ ਫੀਮੇਲ ਓਰੀਐਂਟਡ ਰਹਿੰਦਾ ਹੈਗਾ, ਤੇ ਇੱਕ ਪੀਡਬਲਿਊਡੀ ਮੈਨੇਜਡ ਬੂਥ ਹੈ ਤੇ ਇੱਕ ਸਾਡਾ ਗ੍ਰੀਨ ਬੂਥ ਹੈ ਜਿੱਥੇ ਅਸੀਂ ਪਲਾਂਟਸ ਡਿਸਟ੍ਰੀਬਿਊਟ ਕਰਾਂਗੇ। ਤੇ ਇਹ ਇੱਕ ਸੌ ਅਠੱਤਰ ਜਿਹੜਾ ਸਾਡਾ ਗਵਰਨਮੈਂਟ ਗਰਲਸ ਸਕੂਲ ਹੈ, ਇਹ ਅਸੀਂ ਪਿੰਕ ਬੂਥ ਦੇ ਤੌਰ ਤੇ ਬਣਾਇਆ। ਤੇ ਅੱਜ ਮੈਂ ਤੇ ਡੀਐਸਪੀ ਮੈਡਮ ਨੇਹਾ ਅਸੀਂ ਇੱਥੇ ਵਿਜ਼ਿਟ ਤੇ ਆਏ ਹਾਂ ਤੇ ਸਾਰੀ ਅਸੀਂ ਪੈਟਰੋਲਿੰਗ ਹੀ ਕਰ ਰਹੇ ਹਾਂ, ਬੂਥ ਤੋਂ ਬੂਥ ਵਿਜ਼ਿਟ ਕਰ ਰਹੇ ਹਾਂ ਦੇਖਣ ਲਈ ਕਿ ਸਾਰੇ ਅਰੇਂਜਮੈਂਟਸ ਇਨ ਪਲੇਸ ਨੇ, ਲਾਅ ਐਂਡ ਆਰਡਰ ਇਨ ਠੀਕ ਰਹੇ, ਤਾਂ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਆਉਂਦੀ ਅਸੀਂ ਨਾਲ ਨਾਲ ਉਹਨੂੰ ਰਿਜ਼ੋਲਵ ਵੀ ਕਰ ਰਹੇ ਹਾਂ। ਤੇ ਅਸੀਂ ਹੁਣ ਤੱਕ ਕਾਫੀ ਬੂਥ ਚੈੱਕ ਕਰ ਚੁੱਕੇ ਹਾਂ ਤੇ ਅੱਗੇ ਵੀ ਅਸੀਂ ਇਸ ਰੂਟ ਤੇ ਹੀ ਚੱਲਣਾ ਹੈਗਾ, ਅੱਗੇ ਬੂਥ ਚੈੱਕ ਕਰਨੇ ਆ।
ਮੈਡਮ, ਹੁਣ ਤੱਕ ਕਿੰਨੇ ਪਰਸੈਂਟ ਤੇ VOTING ਹੋ ਚੁੱਕੀ ਹੈ?
ਸਾਡੀ ਹੁਣ ਨੌ ਵਜੇ ਰਿਪੋਰਟ ਜਾਂਦੀ ਹੈ ਜਿਹੜੀ ਸਾਢੇ ਨੌ ਜਾਂਦੀ ਹੈ, ਸਾਡੀ ਗਿਆਰਾਂ ਪਰਸੈਂਟ VOTING ਹੋ ਚੁੱਕੀ ਹੈ ਦੋ ਸੌ ਬੱਤੀ ਬੂਥਾਂ ਦੀ।
ਤੁਸੀਂ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੀ ਵੋਟਰਾਂ ਨੂੰ ਇਹੀ ਅਪੀਲ ਹੈ ਜੀ, ਦੇਖੋ ਚੋਣ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਅਸੀਂ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਹੈ, ਕਿਉਂਕਿ ਇਸ ਟਾਈਮ ਹੀਟ ਵੇਵ ਬਹੁਤ ਪ੍ਰੋਗਰੈਸ ਕਰ ਰਹੀ ਹੈ ਤੇ ਇਸ ਕਰਕੇ ਕਾਫੀ ਸਿਟੀਜ਼ਨਸ ਜਾਂ ਨਾਗਰਿਕ ਗੁਰੇਜ਼ ਕਰ ਜਾਂਦੇ ਨੇ ਵੋਟਰਸ ਕਿ ਅਸੀਂ ਵੋਟ ਪਾਉਣ ਨਹੀਂ ਜਾਣਾ, ਬਟ ਇੱਕ ਵੋਟ ਆਪਣਾ ਇਹੋ ਜਿਹਾ ਅਧਿਕਾਰ ਹੈ ਜਿਹੜਾ ਡੈਮੋਕ੍ਰੈਟਿਕ ਰਾਈਟ ਆਪਾਂ ਨੂੰ ਯੂਜ਼ ਕਰਨਾ ਚਾਹੀਦਾ ਤਾਂ ਜੋ ਆਪਣੀ ਮਨਪਸੰਦ ਸਰਕਾਰ ਅਸੀਂ ਬਣਾ ਸਕੀਏ। ਤੇ ਮੇਰੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਆਪਣੇ ਘਰੋਂ ਨਿਕਲੋ, ਅਸੀਂ ਬਹੁਤ ਪ੍ਰਬੰਧ ਕੀਤੇ ਹੈ, ਛਬੀਲ ਲਗਾਈ ਹੈ, ਸ਼ੈਡੋ ਦਾ ਪ੍ਰਬੰਧ ਕੀਤਾ, ਸ਼ਮਿਆਨਾ ਹੈ, ਵਲੰਟੀਅਰਸ ਅਸੀਂ ਸਟੂਡੈਂਟ ਵਲੰਟੀਅਰਸ ਤੇ ਹੋਰ ਵਲੰਟੀਅਰਸ, ਮਨਰੇਗਾ ਵਰਕਰ, ਖਾਣੇ ਦਾ ਪੋਲਿੰਗ ਸਟਾਫ ਲਈ ਅਸੀਂ ਬੜੇ ਪ੍ਰਬੰਧ ਕੀਤੇ ਹੈ ਕਿ ਉਹਨਾਂ ਦਾ ਰਹਿਣ ਦਾ, ਖਾਣੇ ਦੀ ਕੋਈ ਕਮੀ ਨਾ ਰਹੇ। ਆਉਣ ਵਾਲਿਆਂ ਲਈ ਅਸੀਂ ਛਬੀਲ ਤੇ ਸ਼ਰਬਤ ਦਾ ਪ੍ਰਬੰਧ ਕੀਤਾ ਕਿ ਤਾਂ ਜੋ ਉਹਨਾਂ ਨੂੰ ਵੱਧ ਤੋਂ ਵੱਧ ਫੈਸਿਲਿਟੇਟ ਕਰ ਸਕੀਏ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਇਸ ਲਈ ਅਪੀਲ ਕਰਦੇ ਹਾਂ ਕਿ ਆਪਣੇ ਘਰੋਂ ਨਿਕਲ ਕੇ ਆ ਕੇ ਜ਼ਰੂਰ ਵੋਟ ਪਾ ਕੇ ਜਾਓ।
ਸਭ ਤੋਂ ਪਹਿਲਾਂ ਤਾਂ ਮੈਂ ਸਭ ਨੂੰ ਬੇਨਤੀ ਵੀ ਕਰਦਾ, ਮੈਂ ਸਵੇਰੇ ਵੀ ਕਿਹਾ ਸੀ ਕਿ ਜਿਹੜੀਆਂ ਵੋਟਾਂ ਨੇ ਪੰਜ ਸਾਲਾਂ ਦੇ ਵਿੱਚ ਦੋ ਤਿੰਨ ਵਾਰੀ ਆ ਜਾਂਦੀਆਂ ਨੇ, ਵੀ ਕਦੇ ਵੀ ਜਿਹੜੀ ਆਪਸ ਵਿੱਚ ਭਾਈਚਾਰਕ ਸਾਂਝ ਆ ਉਹ ਕਦੇ ਖਰਾਬ ਨਹੀਂ ਕਰਨੀ ਚਾਹੀਦੀ। ਔਰ ਉਹਦੇ ਨਾਲ ਹੀ ਮੈਂ ਇਹ ਵੀ ਕਿਹਾ ਸੀ ਕਿ ਵੋਟ ਸਾਨੂੰ ਬੜੀ ਔਖਾ ਇਹਦਾ ਹੱਕ ਮਿਲਿਆ, ਸਾਨੂੰ ਮਤਦਾਨ ਹੈ ਜਿਹੜਾ ਉਹ ਕਰਨਾ ਚਾਹੀਦਾ। ਮਤ ਦਾ ਮਤਲਬ ਤੁਹਾਡੀ ਸੋਚ ਨਾਲ ਜਿਹੜਾ ਵੋਟ ਆ ਉਹ ਪਾਉਣੀ ਚਾਹੀਦੀ ਹੈ। ਸੋ ਮੈਂ ਤਾਂ ਇਹੀ ਕਹੂੰਗਾ, ਸਾਰੇ ਲੋਕ ਸਿਆਣੇ ਆ, ਲੜਾਈ ਝਗੜੇ 'ਚ ਕੁਛ ਨਹੀਂ ਰੱਖਿਆ। ਹਾਂ, ਵੋਟ ਪਾਓ, ਉਦੋਂ ਬਾਅਦ 'ਚ ਫੇਰ ਠੀਕ ਹੈ। ਹੁਣ ਜਿਹੜੀ ਮਰਜ਼ੀ ਨੂੰ ਹਰ ਇੱਕ ਦਾ ਆਪੋ ਆਪਣਾ ਹੱਕ ਹੈ, ਜਿਹਨੂੰ ਮਰਜ਼ੀ ਜਿਹਦਾ ਮਨ ਜਿੱਥੇ ਮਨ ਕਰਦਾ ਉੱਥੇ ਵੋਟ ਪਾਵੇ। ਪਰ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਨੇ, ਪੂਰਾ ਜੋਸ਼ ਨਾਲ ਜਿਹੜੇ ਵੋਟ ਪਾ ਰਹੇ ਨੇ ਔਰ ਵਧੀਆ ਸਾਥ ਸਾਥ ਹੈ ਜਿਹੜਾ ਲੋਕਾਂ ਦਾ ਸ਼ਹਿਰ ਸਮਾਣੇ 'ਚ ਵੀ ਔਰ ਪੂਰੀ ਲੋਕ ਸਭਾ ਦੇ ਵਿੱਚ ਵੀ।